ਕੇ ਪੰਜਾਬ ਦੇ ਵਿੱਚ ਨਾ ਕੋਈ ਗੁਨਾਹ ਹੋ ਸਕਦਾ ਨਾ ਕੋਈ ਫਰੋਤੀ ਦੀ ਚਿੱਠੀ ਜਾਂ ਟੈਲੀਫੋਨ ਆ ਸਕਦਾ ਨਾ ਕੋਈ ਨਸ਼ਾ ਵਿਖਚਦਾ ਜਿੰਨਾ ਜੇ ਪੰਜਾਬ ਪੁਲਿਸ ਦੀ ਮਰਜ਼ੀ ਨਾ ਹੋਏ ਅਕਾਲੀ ਜਾਂ ਪਰਸੋਂ ਇੱਕ ਲੜਕੀ ਫੜੀ ਗਈ ਹੈ ਬਠਿੰਡੇ ਦੀ ਹੌਲਦਾਰ ਉਹ ਕੁੜੀ ਹੈ 6 ਉਹਦੇ ਕੋ ਗੱਡੀਆਂ ਨਿਕਲੀਆਂ 6 ਥਾਰ ਗੱਡੀ ਚ ਘੁੰਮਦੀ ਰੰਧਾਵਾ ਸਾਹਿਬ ਤੁਸੀਂ ਡਿਪਟੀ ਚੀਫ ਮਿਨਿਸਟਰ ਰਹੇ ਹੋ ثار ਗੱਡੀ 50 ਲੱਖ ਦੀ ਉਹਨੇ ਘੜੀ ਲਾਈ ਐ ਰੋਲੈਕਸ ਦੀ ਤੇ ਦਸ ਸਾਲਾਂ ਦੀ ਮੈਨੂੰ ਪਤਾ ਲੱਗਾ 8-7 ਸਾਲ ਦੀ ਇਸ ਵਪਾਰ ਵਿੱਚ ਤੇ ਉਹਦੀਆਂ ਤਾਰਾਂ ਬਹੁਤ ਵੱਡੇ ਅਫਸਰਾਂ ਨੇ ਵੀ ਰਲਦੀਆਂ ਨੇ ਤੇ ਇਹਨਾਂ ਦੇ ਦੋ ਮੰਤਰੀਆਂ ਨੇ ਵੀ ਰਲਦੀਆਂ ਇਹ ਅਸੀਂ ਇਹ ਇਸ ਸਟੇਜ ਤੋਂ ਮੰਗ ਕਰਾਂਗੇ ਸੁਲਤਾਨਪੁਰ ਲੋਧੀ ਸਾਹਿਬ ਕਿ ਇਨਵੈਸਟੀਗੇਸ਼ਨ ਇਸ ਲੜਕੀ ਦੀ ਪੰਜਾਬ 'ਚ ਨਹੀਂ ਹੋਣੀ ਕਿਸੇ ਨੇ ਨੂੰ ਕੁਝ ਨਹੀਂ ਜੇ ਕਹਿਣਾ ਡਰਾਮਾ ਰਚਾਇਆ ਜਦੋਂ ਵੇਖਿਆ ਰੌਲਾ ਪੈ ਗਿਆ ਕਹਿੰਦੇ ਨੌਕਰੀਆਂ ਕੱਢ ਦਿੱਤਾ ਇਹਦੀ ਇਨਵੈਸਟੀਗੇਸ਼ਨ ਜਿਹੜੀ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਹੈ ਐਨਆਈਏ ਇਹ ਲੜਕੀ ਉਹਨੂੰ ਦੇਣੀ ਚਾਹੀਦੀ ਉਹਨਾਂ ਨੂੰ ਇਨਵੈਸਟੀਗੇਟ ਕਰਕੇ ਪੰਜਾਬ ਪੁਲਿਸ ਦੇ ਨਾਲ ਤੇ ਜਿਹੜੇ ਇਹਨਾਂ ਦੇ ਮੰਤਰੀ ਨੇ ਤੇ ਜਿਹੜਾ ਹੋਰ ਬਹੁਤ ਸਾਰੇ ਲੋਕ ਹੈ ਨੇ ਉਹਨਾਂ ਨਾਲ ਜਿਹਦੇ ਨਾਲ ਇਹ ਤਾਰਾ ਲੜਕੀ ਦੀਆਂ ਜੁੜਦੀਆਂ ਨੇ ਇਹਨਾਂ ਨੂੰ ਪਰਦਾ ਫਾਸ਼ ਹੋਣਾ ਚਾਹੀਦਾ ਮੇਰਾ ਇਹ ਮੰਨਣਾ ਮੇਰੇ ਵੀਰੋ ਪੰਜਾਬ ਚ ਜਿੰਨੀ ਗੁੰਡਾਗਰਦੀ ਹੋ ਰਹੀ ਹੈ ਦੀਪ ਕਮਲ ਜੀ ਸਾਡਾ ਵਾਸ ਚੱਲੇ ਤੇ ਮੈਂ ਕਹਿੰਨਾ ਪੰਜਾਬ ਪੁਲਿਸ ਨੂੰ ਡਿਸਮੈਂਟਲ ਕਰਨ ਦਾ ਟਾਈਮ ਆ ਗਿਆ ਡਿਸਮੈਂਟਲ ਕਰ ਇਹ ਮੋਰਲੀ ਕਰਪਟ ਹੋ ਚੁੱਕੇ ਨੇ ਇਹਨਾਂ ਨੇ ਆਪਣਾ ਆਮਾਨ ਵੇਚ ਦਿੱਤਾ ਆਪਣਾ ਦੀਨ ਵੇਚ ਦਿੱਤਾ ਇਸ ਫੋਰਸ ਨੂੰ ਨਵੇਂ ਸਿਰਿਓਂ ਪੁਨਰ ਸੁਰਜੀਤ ਕਰਨ ਦੀ ਲੋੜ ਆ ਤੁਸੀਂ ਰੋਜ਼ ਹੀ ਵੇਖ ਰਹੇ ਹੋ ਕੀ ਰਿਹਾ ਇੱਡੇ ਵੱਡੇ ਪੈਮਾਨੇ ਤੇ ਗੁੰਡਾਗਰਦੀ ਇੰਨੇ ਤੁਸੀਂ ਸੋਚ ਸਕਦੇ ਹੋ ਜਿਹੜੀ ਫੋਰਸ ਕਿਸਾਨਾਂ ਦੀ ਸੁਰੱਖਿਆ ਵਾਸਤੇ ਹੋਏ ਉਹ ਸਾਰਿਆਂ ਨੂੰ ਪਹਿਲੇ ਭਗਵੰਤ ਕਿਸਾਨਾਂ ਨੂੰ ਦਾਵਤ ਦੇ ਕੇ ਘਰ ਸਕਦੇ ਫਿਰ ਉਹਨਾਂ ਨੂੰ ਗ੍ਰਿਫਤਾਰ ਕਰਾਏ ਤੇ ਉਸ ਤੋਂ ਬਾਅਦ ਇਹਨਾਂ ਦੀ ਪੁਲਿਸ ਜਿਹੜੀ ਆਪ ਦੇ ਐਮਐਲਏ ਦੀ ਮਦਦ ਦੇ ਨਾਲ 135 ਟਰਾਲੀਆਂ ਚੋਰੀ ਕਰ ਇਹਨਾਂ ਦੇ ਮੰਜੇ ਚੁੱਕ ਲਏ ਇਹਨਾਂ ਦੇ ਬਿਸਤਰੇ ਚੁੱਕ ਲਏ ਇਹਨਾਂ ਦੇ ਏਸੀ ਚੁੱਕ ਕੇ ਲੈ ਗਏ ਇਹਨਾਂ ਦੇ ਗੈਸ ਸਿਲੰਡਰ ਚੁੱਕ ਕੇ ਲੈ ਗਏ ਕਰੋੜਾ ਰੁਪਏ ਦੀ ਨਫਰੀ ਜਿਹੜੀ ਹੈ ਬਾਡਰਾ ਤੋਂ ਚੁੱਕੀ ਗਈ ਇਸ ਕਿਸਮ ਦੀ ਪੁਲਿਸ ਤੇ ਹੱਤੀ ਕੀ ਪੰਜਾਬ ਸੁਰੱਖਿਅਤ ਹੋ ਸਕਦਾ ਹੈ ਤੀਸਰੀ ਗੱਲ ਅਖੀਰ ਤੇ ਮੈਂ ਇੱਕੋ ਗੱਲ ਕਹਿ ਕੇ ਇਜਾਜ਼ਤ ਲੈਣੀ ਹੈ ਕਿ ਮੇਰੇ ਵੀਰੋ ਇਹ ਜਿਹੜੇ ਫਰਜ਼ੀ ਇਨਕਲਾਬੀ ਨੇ ਇਹਨਾਂ ਦਾ ਕੰਮ ਤੇ ਓਵਰ ਹੋ ਗਿਆ ਇਹਨਾਂ ਦੇ ਤੇ ਕਿਸੇ ਨੇ ਬੂਤ ਤੇ ਵੀ ਨਹੀਂ ਬਹਿਣਾ ਇਹਨਾਂ ਦੀਆਂ ਤੇ ਹੋਣੀਆਂ ਜ਼ਮਾਨਤਾਂ ਜ਼ਬਤ ਮੇਰੀ ਪਹਿਲੀ ਪੇਸ਼ਗੋਈ ਏ ਕਿ ਭਗਵੰਤ ਨੇ ਤੇ ਪਹਿਲੀ ਗੱਲ ਧੂਰੀ ਤੋਂ ਖਲੋਣਾ ਹੀ ਨਹੀਂ ਇਹਨੂੰ ਪਤਾ ਕਿ ਜੇ ਇਲੈਕਸ਼ਨਾਂ ਦੇ ਰਿਜ਼ਲਟ ਢੀਕ ਲੈ ਤੇ ਮੈਨੂੰ ਕਿਸੇ ਨਾ ਕਿਸੇ ਨੇ ਗੁੱਟੋ ਹੱਥ ਪਾ ਲੈਣ ਇਹ ਗਿਣਤੀ ਤੋਂ ਪਹਿਲਾਂ ਹੀ ਪੱਜ ਜਾਣੇ ਨੇ ਪਹਿਲੀ ਗੱਲ ਤੇ ਇਲੈਕਸ਼ਨ ਨਹੀਂ ਲੜਨੇ ਜੇ ਲੜ ਗਏ ਇਹ ਗਿਣਤੀ ਜੀ ਪੱਜ ਜਾਣੇ ਦੂਸਰੀ ਗੱਲ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹਨਾ ਸਾਨੂੰ ਹੁਣ ਸਮੁੱਚੇ ਪੰਜਾਬ ਨੂੰ ਜੇ ਵਿਚਾਰਨ ਦੀ ਲੋੜ ਚੀਮਾ ਸਾਹਿਬ ਇੱਕ ਸਕਿੰਟ ਸਾਨੂੰ ਖਤਰੇ ਦੀ ਘੰਟੀ ਜੇ ਆਣੀ ਹੈ ਤੇ ਭਾਰਤੀ ਜਨਤਾ ਪਾਰਟੀ ਤੋਂ ਆਣੀ ਭਾਰਤੀ ਜਨਤਾ ਪਾਰਟੀ ਨੇ ਬੀਜੇਪੀ ਨੇ ਜੋ ਕੱਲ ਦਿੱਲੀ ਦੇ ਵਿੱਚ ਕੀਤਾ ਵੱਖਰ ਬੋਰਡ ਦਾ ਜਿਹੜਾ ਬਿੱਲ ਆਇਆ ਮੇਰੇ ਵੀਰੋ ਹਰ ਧਰਮ ਨੂੰ ਆਜ਼ਾਦੀ ਹੈ ਆਪਣੀ ਜਾਇਦਾਦ ਆਪਣੇ ਜਿਹੜੇ ਵੀ ਭਾਵੇਂ ਮੁਸਲਮਜ਼ ਨੇ ਉਹਨਾਂ ਦੇ ਮੌਸਕੇ ਉਹ ਆਪਣਾ ਖੁਦ ਉਹਦਾ ਧਿਆਨ ਕਰ ਸਕਦੇ ਨੇ ਐਸਪੀਸੀ ਦੇ ਵਿੱਚ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਸੈਂਟਰ ਦੀ ਸਰਕਾਰ ਨੇ ਮਦਖਲ ਸ਼ੁਰੂ ਕਰ ਲਿਆ ਤੁਸੀਂ ਵੇਖ ਹੀ ਰਿਹਾ ਹੋ ਰੋਜ਼ ਬਣ ਕੀ ਰਿਹਾ 크ਰਿਸਚੀਅਨਸ ਦਾ ਵੀ ਹੈਰਾਨ ਹੋਵਗੇ 크ਰਿਸਚੀਅਨ ਹੈਲਥ ਜਿਹੜੇ ਉਹਨਾਂ ਦੇ ਹਸਪਤਾਲ ਨੇ ਤੇ ਜਿਹੜੇ ਉਹਨਾਂ ਦੇ ਪੜਨ ਵਾਲੇ ادارے ਨੇ ਉਹਨਾਂ ਵਿੱਚ ਕਈ ਸਾਲਾਂ ਤੋਂ ਲਗਾਤਾਰ ਮਦਖਲਤ ਕਰ ਰਹੇ ਅਜੇ ਕੱਲ ਪਰਸੋ ਹੀ ਜਿਹੜਾ ਗੁੱਡ ਫਰਾਈਡੇ ਦਾ ਛੁੱਟੀ ਹੁੰਦੀ ਹੈ ਉਹ ਵੀ ਇਹਨਾਂ ਨੇ ਬੰਦ ਕਰ ਦਿੱਤੀ ਸੋ ਕਹਿਣਾ ਕੀ ਹੈ ਨਾ ਘੱਟ ਗਿੰਤੀਆਂ ਨਾ ਦਲਿਤ ਭਾਈਚਾਰਾ ਮੇਰੇ ਵੀਰੋ ਇੱਕ ਚੰਗੀ ਤਰ੍ਹਾਂ ਸੁਣ ਲੋ ਡੈਣੀ ਸਾਹਿਬ ਤੁਸੀਂ ਸਾਰੇ ਬੈਠੇ ਹੋ ਇਹਨਾਂ ਦੀ ਆਰਐਸਐਸ ਦੀ ਸਿੱਧੀ ਸੋਚ ਹੈ ਕਿ ਜਿੱਦ ਦਿਨ 2/3 ਸਾਡੇ ਕੋਲ ਨੰਬਰ ਆ ਗਿਆ ਸੈਂਟਰ ਚ ਉਸੇ ਤੇ ਨਹੀਂ ਡਾਕਟਰ ਭੀਮrao ਅੰਬੇਦਕਰ ਸਾਹਿਬ ਦੀ ਵਡਾਈ ਹੋਈ ਜਿਹੜੀ ਕਨਸਟੀਟਿਊਸ਼ਨ ਨੇ ਇਨੂੰ ਇਹਨਾਂ ਨੇ ਖਤਮ ਕਰਕੇ ਤੁਹਾਡੀਆਂ ਸਾਰੀਆਂ ਰੈਜ਼ਰਵੇਸ਼ਨਸ ਵਕਾ ਦੇਣੀਆਂ ਹੈ ਕਿ ਤੂੰ ਸੁਣਿਆ ਹੀ ਹੈ ਜੇ ਇਹਨਾਂ ਦਾ ਵਾਸ ਚੱਲਦਾ ਨਾ ਪਛੜੀਆਂ ਸ਼ਰੇਣੀਆਂ ਨਾ ਦਲਿਤ ਭਾਈਚਾਰਾ ਨਾ ਕਿਸਾਨ ਨਾ ਜਵਾਨ ਨਾ ਤੁਹਾਡੇ ਕਟ ਗਿੰਤੀਆਂ ਸੋ ਇਹ ਸਾਰੀਆਂ ਜਿਹੜੀਆਂ ਨੇ ਜੇ ਇਹਨਾਂ ਨੂੰ ਸੁਰੱਖਿਅਤ ਕਰਨਾ ਤੇ ਆਓ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਮੁੱਠ ਹੋਈਏ ਪੰਜਾਬ ਨੂੰ ਬਚਾਈਏ ਪੰਜਾਬ ਕਿਸੇ ਟਾਈਮ ਅਜ ਤੋਂ 35-40 ਸਾਲ ਪਹਿਲੇ ਇੱਕ ਨੰਬਰ ਦਾ ਸੂਬਾ ਸੀ ਇਸ ਇਸ ਭਗਵੰਤ ਦੇ ਥੱਲੇ ਮੇਰੇ ਵੀਰੋ ਸਾਰਿਆਂ ਨੂੰ ਵੱਧ ਹਿੰਦੁਸਤਾਨ ਚ ਕਰਜ਼ਾਈ ਆ ਸੂਬਾ ਇਹ ਤੇ ਪੰਜਾਬ ਜਿੱਦਣੇ ਜਾਣ ਕੇ ਛੱਡ ਕੇ 75 ਸਾਲਾਂ ਚ ਮੈਡਮ ਸਾਡਾ ਕਰਜ਼ਾ ਸੀ 273000 ਕਰੋੜ ਜਿੱਦਣੇ ਜਾਣਗੇ ਕਰਜ਼ਾ ਹੋਏਗਾ 5.5 ਲੱਖ ਕਰੋੜ ਦਾ ਅਗਲੇ ਸਾਲ ਹੋ ਜਾਣਾ 4.5 ਲੱਖ ਅਸ ਟਾਈਮ 390000 ਹੋ ਚੁੱਕਿਆ ਜਿਵੇਂ ਸਪੀਡ ਨਾਲ ਚੱਲ ਰਹੇ ਨੇ ਇਹ ਜਿਹੜੇ ਬਹਿਰੂਪੀਏ ਨੇ ਆ ਤੁਹਾਨੂੰ ਪਤਾ ਹੈ ਰਾਜਸਥਾਨ ਤੋਂ ਪਹਿਲੇ ਬਹਿਰੂਪੀ ਆਉਂਦੇ ਸ ਪਿੰਡਾਂ ਚ ਆਉਂਦੇ ਸੀ ਨਾ ਬਹਿਰੂਪੀਏ ਇੱਕ ਠਾਣੇਦਾਰ ਬਣ ਜਾਂਦਾ ਪਿੱਛੇ ਸਪਾਈ ਬਣ ਜੇ ਸੀਟੀਆਂ ਮਾਰਦੇ ਰਹਿੰਦੇ ਸੀ ਨਿਆਣੇ ਪਿੱਛੇ ਲੱਗ ਜਾਂਦੇ ਸੀ ਤੇ ਜਦੋਂ ਸ਼ੋਅ ਮੁੱਕ ਜਾਂਦਾ ਸੀ ਉਸ ਤੋਂ ਬਾਅਦ ਟੋਪੀ ਲਾਂਦੇ ਸੀ ਤੇ ਦੁਕਾਨੋਂ ਦੁਕਾਨ ਅੱਗੇ ਟੋਪੀ ਰਾਦੇ ਕੋਈ ਵਿਚਾਰਾ ਚਵਾਨੀ ਪਾ ਦੇ ਕੋਈ ਠਿਆਨੀ ਪਾ ਦੇ ਇਹ ਬਹਿਰੂਪੀਏ ਜਿਹੜੇ ਨੇ ਇਹ ਤੇ ਇਲੈਕਸ਼ਨੋਂ ਪਹਿਲੇ ਭੱਜ ਜਾਣੇ। ਤੁਸੀਂ ਲੱਭਦੇ ਫਿਰਨਾ ਹੈ ਕਿੱਥੇ ਨੇ? ਜੋ ਮੈਂ ਮੁਬਾਰਕ ਦੇਣਾ ਚਾਹੂੰਗਾ ਸਾਡ ਨਵਤੇਜ ਸਿੰਘ ਜੀ ਤੁਹਾਨੂੰ ਬਾਕੀ ਸਾਡੇ ਆਈ ਸੀ ਸੀ ਦੇ ਦੋ ਮੈਂਬਰਾਂ ਨੇ ਤਗੜੇ ਹੋ ਕੇ ਤੁਹਾਡੀ ਵਜ਼ਾਹਤ ਕਰ ਹੀ ਦਿੱਤੀ ਐ। ਇਹਨਾਂ ਦੇ ਹੁਕਮਾਂ ਦੀ ਪਾਲਣਾ ਸੀ ਕਰ ਹੀ ਦੇਣੀ ਹੁੰਦੀ ਐ। ਸੋ ਇਸ ਗੱਲ ਕਾਰਨ ਤਗੜੇ ਹੋਵੋ। ਲੋਕਾਂ ਦੇ ਵਿੱਚ ਇਮਾਨਦਾਰੀ ਨਾਲ ਕੰਮ ਕਰੋ। 24 ਘੰਟੇ ਲੋਕਾਂ ਨੂੰ ਅਵੇਲੇਬਲ ਰਹੋ। ਪੀਏ ਘੱਟ ਰੱਖੋ ਟੈਲੀਫੋਨ ਆਪ ਚੁੱਕੋ। ਜਿਹੜੇ ਲੀਡਰ ਨੇ ਲੋਕਾਂ ਵਿੱਚ ਜੁੰਦੇ ਰਹਿਣਾ ਉਹ ਟੈਲੀਫੋਨ ਆਪ ਚੁੱਕਿਆ ਕਰੇ ਪੀਏ ਕੋ ਨਾ ਚੁੱਕਾਇਆ ਕਰ ਜਿੰਨੇ ਦੂਜੀ ਵਾਰ ਨਹੀਂ ਬਣਨਾ ਉਹ ਵੱਤ ਵੱਤ ਪੀਏ ਰੱਖ ਲੋ ਤੁਹਾਨੂੰ ਕੋਈ ਹੋਰ ਵੋਟਰਾਂ ਦੀ ਲੋੜ ਨਹੀਂ ਪੈਂਦੀ ਤੋਂ ਇਸ ਗੱਲ ਕੰ ਮੈਂ ਤੁਹਾਨੂੰ ਇੱਕ ਝਟਕੀ ਗੱਲ ਦੱਸ ਚੱਲਿਆ ਉਹ ਝਟਕੀ ਗੱਲ ਇਹ ਹੈ ਟੈਲੀਫੋਨ ਆਪ ਚੁੱਕੋ ਤੇ ਲੋਕਾਂ ਨਾਲ ਖਲੋਵੋ ਤੇ ਘਰ ਦੇ ਦਰਵਾਜ਼ੇ 24 ਘੰਟੇ ਖੁੱਲੇ ਚਾਹੀਦੇ ਤੋਂ ਇੰਨੇ ਹੀ ਕਹਿੰਦਾ ਹੋਇਆ ਬਹੁਤ ਹਾਂਜੀ ਖੈਰਾ ਸਾਹਿਬ ਦਾ ਜਿਹੜਾ ਮਤਾ ਇਹਨਾਂ ਦੀ ਤੇ ਪ੍ਰੋਰਟਾ ਅਸੀਂ ਕਰ ਹੀ ਦੇਣੀ ਸਾਰ ਸੁਖਪਾਲ ਸਿੰਘ ਖੈਰੇ ਨੇ ਜਿਹੜਾ ਮਤਾ ਇੱਥੇ ਲੈ ਕੇ ਆਂਦਾ ਮੈਂ ਪੂਰ ਪਰਜ਼ੋਰ ਉਹਦੀ ਉਹ ਪ੍ਰੋਰਟਾ ਕਰਨ ਜੋ ਜੋ ਵੀ ਸਾਡਾ ਛੋਟਾ ਵੀਰ ਜੋ ਇਹਨੇ ਇਹਨਾਂ ਨੇ ਗੱਲ ਕਹੀ 100% ਹੋਏਗਾ ਜਿਨ੍ਹਾਂ ਦੇ ਨਜਾਇਜ਼ ਪਰਚੇ ਕੀਤੇ ਗਏ ਨੇ ਉਹ ਸਾਰੇ ਵਾਪਸ ਹੋਣਗੇ ਇੱਕ ਸਪੈਸ਼ਲ ਕਮਿਸ਼ਨ ਬੈਠੇਗਾ ਤੇ ਜਿਨ੍ਹਾਂ ਲੋਕਾਂ ਨੇ ਇਹ ਗਲਤ ਪਰਚੇ ਕੀਤੇ ਨੇ ਉਹਨਾਂ ਨੂੰ ਰਗੜਾ ਦਿੱਤਾ ਜਾਏਗਾ ਤੇ ਕੋਈ ਦੋਰ ਆਈ ਨਹੀਂ ਇਸ ਗੱਲ ਬਾਰੇ। ਤੋਂ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਤੁਹਾਡੀ ਮਿਹਰਬਾਨੀ ਜੈ ਹਿੰਦ ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਭੰਵੇਦਕਰ ਸਾਹਿਬ ਦੀ ਇੱਕ ਸੀਦੇ ਆਜ਼ਮ ਪਗਲ ਸਿੰਘ ਜੀ ਦੀ। ਦੋਨੋਂ ਲੀਡਰਾਂ ਦੀ ਜਿਹੜੀ ਸੋਚ ਆ ਉਹਦੇ ਨਾਲ ਨਹੀਂ ਬੱਚੇ। ਵੇਖੋ ਮੇਰੇ ਵੀਰੋ ਬੇਨਤੀ ਮੈਂ ਤੁਹਾਨੂੰ ਇਹ ਕਰਨੀ ਹੈ। ਪੰਜਾਬ ਨੂੰ ਅੱਜ ਇੱਕ ਮੁੱਠ ਹੋਣ ਦੀ ਲੋੜ। ਅਸੀਂ ਵੇਖ ਹੀ ਲਿਆ ਹੁਣੇ ਸਾਹਿਬ ਸੁਖਪਾਲ ਸਿੰਘ ਉਹਨਾਂ ਨੇ ਜ਼ਿਕਰ ਕੀਤਾ ਸੀ। ਮੇਰਾ ਪਹਿਲੇ ਤੋਂ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਨਾ ਕੋਈ ਗੁਨਾਹ ਹੋ ਸਕਦਾ ਨਾ ਕੋਈ ਫਰੋਤੀ ਦੀ ਚਿੱਠੀ ਜਾਂ ਟੈਲੀਫੋਨ ਆ ਸਕਦਾ ਨਾ ਕੋਈ ਨਸ਼ਾ ਵਿਕਚਦਾ ਜਿੰਨਾ ਜੇ ਪੰਜਾਬ ਪੁਲਿਸ ਦੀ ਮਰਜ਼ੀ ਨਾ ਹੋਏ ਅਕਾਲੀ ਜਾਂ ਪਰसों ਇੱਕ ਲੜਕੀ ਫੜੀ ਗਈ ਹੈ ਬਠਿੰਡੇ ਦੀ ਹੌਲਦਾਰ ਉਹ ਕੁੜੀ ਹੈ 6 ਉਹਦੇ ਕੋ ਗੱਡੀਆਂ ਨਿਕਲੀਆਂ 6 ਥਾਰ ਗੱਡੀ ਚ ਘੁੰਮਦੀ ਰੰਧਾਵਾ ਸਾਹਿਬ ਤੁਸੀਂ ਡਿਪਟੀ ਚੀਫ ਮਿਨਿਸਟਰ ਰਹੇ ਹੋ ਥਾਰ ਗੱਡੀ 50 ਲੱਖ ਦੀ ਉਹਨੇ ਘੜੀ ਲਾਈ ਹੈ ਰੋਲੈਕਸ ਦੀ ਤੇ ਦਸ ਸਾਲਾਂ ਦੀ ਮੈਨੂੰ ਪਤਾ ਲੱਗਾ 8-7 ਸਾਲ ਦੀ ਇਸ ਵਪਾਰ ਵਿੱਚ ਤੇ ਉਹਦੀਆਂ ਤਾਰਾਂ ਬਹੁਤ ਵੱਡੇ